ਲੈ ਵੀ ਗੱਲ ਤਾਂ ਇਹ ਆ, ਅਸਾਂ ਇੱਥੇ ਖੜਾ ਸਾਂ, ਜਿਹੜੇ ਡੀਡ ਰਾਈਟਰ ਹੁੰਦੇ ਹੈਗੇ ਆ, ਵਸੀਕਾ ਨਵੀਸੀ ਕਹਿੰਦੇ ਇਹਨਾਂ ਨੂੰ, ਬਈ ਕਮਾਈ ਤਾਂ ਪਟਵਾਰੀਆਂ ਨੂੰ ਆ। ਆਏ ਹਾਏ ਹਾਏ, ਪਟਵਾਰੀਆਂ ਨੂੰ ਬੜੀ ਕਮਾਈ ਹੈ। ਨਹੀਂ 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 ਯਾਰ, ਕਮਾਈ ਤਾਂ SDM ਨੂੰ ਆ। ਨਹੀਂ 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 ਨਹੀਂ, ਕਮਾਈ ਤਾਂ ਤਹਿਸੀਲਦਾਰ ਨੂੰ ਆ। ਉਹ ਨਹੀਂ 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 ਨਹੀਂ, ਕਮਾਈ ਤਾਂ ਜਿਹੜੇ ਉਹਦੇ ਰੀਡਰ ਨੇ, ਕਲਰਕ ਨੇ। ਉਹ ਨਹੀਂ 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 ਨਹੀਂ, ਕਮਾਈ ਤਾਂ ਏਜੰਟਾਂ ਨੂੰ ਆ। ਨਹੀਂ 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 ਨਹੀਂ, ਭਾਈ ਉਹ ਸਾਰਿਆਂ ਨੂੰ ਕਮਾਈ ਆ। ਜਿਹੜੇ ਰੈਵਨਿਊ ਡਿਪਾਰਟਮੈਂਟ 'ਚ ਕੰਮ ਕਰਦੇ ਆ ਨਾ, ਸਾਰਿਆਂ ਨੂੰ ਮੋਟੇ ਨੋਟ ਆਉਂਦੇ ਆ। ਇਹ ਜਿਹੜੇ ਚੱਲਦੇ ਆ ਨਾ, ਇੰਜ ਚੱਲਦੇ ਆ ਕਿ ਕੱਪੜੇ ਪਾਏ ਹੁੰਦੇ ਆ ਨਾ ਗੰਦੇ ਮੰਦੇ ਜਿਹੇ, ਤੇ ਘਰ ਚੱਲਦੇ ਹੁੰਦੇ ਆ ਨਾ, ਸੋਨੇ ਦੇ ਬਰਤਨਾਂ 'ਚ ਰੋਟੀ ਖਾ ਰਹੇ ਹੁੰਦੇ ਆ ਨਿਆਣੇ ਇਹਨਾਂ ਦੇ। ਇਹ ਉਹ ਡਿਪਾਰਟਮੈਂਟ ਆ, ਰੈਵਨਿਊ ਡਿਪਾਰਟਮੈਂਟ ਜਿਹੜਾ ਹੈਗਾ ਵਾ। ਅਸੀਂ ਗਏ ਸਾਂ ਵੈਸਟ ਦੇ ਵਿੱਚ, ਉੱਥੇ ਬੜਕ ਮਾਰ ਕੇ ਆਏ ਸੀ ਅਸੀਂ। ਔਰ ਮੈਂ ਕਿਹਾ ਸੁਧਰ ਜਾਓ, ਸੁਧਰ ਜਾਓ, ਨਹੀਂ ਤਾਂ ਕਿਸੇ ਬੱਸ ਤੇ ਚੜ੍ਹ ਕੇ ਤੁਹਾਨੂੰ ਵਿਖਾਉਂਦੇ ਰਵਾਂਗੇ। ਜਿਹੜੇ ਤੁਹਾਡੀਆਂ ਸ਼ਾਮ ਨੂੰ ਜਿਹੜੇ ਘਰੋਂ ਜਾਂਦੇ ਨੇ, ਤੁਸੀਂ ਘਰ ਨੂੰ ਜਾਂਦੇ ਹੋ, ਜਿਹੜੇ ਚਾਚੇ ਤਾਏ ਮਾਮੇ ਦੇ ਜਿਹੜੇ ਬੰਦੇ ਜੇਬਾਂ 'ਚ ਪੈਸੇ ਪਾ ਕੇ ਵਾਪਸ ਭੇਜਦੇ ਹੋ ਤੇ ਆਪਣੀ ਜੇਬ ਭਾਰੀ ਕਰਕੇ ਚੱਲਦੇ ਆ ਤੁਸੀਂ। ਪੱਛਮ ਜਿੱਥੇ ਰਜਿਸਟਰੀਆਂ ਹੁੰਦੀਆਂ ਉੱਥੇ ਦੀ ਗੱਲ ਕਰ ਰਿਹਾ ਮੈਂ। ਹਾਂ, ਤੁਹਾਡੀਆਂ ਜੇਬਾਂ ਜਿਹੜੀਆਂ ਤੁਸੀਂ ਭਾਰੀਆਂ ਕਰਦੇ ਹੋ ਨਾ, 1 2 3 ਜਿਹੜੀਆਂ ਰਜਿਸਟਰੀਆਂ ਜਿਹੜੇ ਚੱਕਰ ਨੇ ਨਾ, ਸਭ ਪਤਾ ਸਾਨੂੰ। ਸ਼ਰਾਫਤ ਦਾ ਨਜਾਇਜ਼ ਫਾਇਦਾ ਨਹੀਂ ਉਠਾਈਦਾ। ਢਿੱਡ ਸਾਰੇ ਲੋਕਾਂ ਦੇ ਲੱਗੇ ਹੁੰਦੇ ਹੈਗੇ ਆ। ਬੰਦੇ ਬਣ ਜਾਓ। ਜੇ ਸਰਕਾਰ ਕਾਨੂੰਨ ਪਾਸ ਕਰਾਉਂਦੀ ਹੈ, ਲੋਕਾਂ ਦੇ ਹੱਕ ਦੇ ਵਿੱਚ ਨਹੀਂ ਹੈਗੇ ਤਾਂ ਲੋਕਾਂ ਨੂੰ ਤੰਗ ਕਰਨਾ ਛੱਡ ਦਿਓ। ਜਿਹਨੇ ਤੁਸੀਂ ਕੰਮ ਕਰਦੇ ਹੈਗੇ ਉਹ ਵੀ ਦੇਖ ਲਓ ਤੁਸੀਂ, ਫਿਰ ਛੱਡ ਦਿਓ ਮਾੜੇ ਕੰਮ। ਹਾਂ, ਨਹੀਂ ਤਾਂ ਤੁਹਾਡੇ ਜਿਹੜੀ ਤਲਾਸ਼ੀਆਂ ਚਾਲੂ ਹੋ ਜਾਣੀਆਂ ਹੈਗੀਆਂ ਨੇ। ਹਾਂ, ਕੈਮਰੇ ਚੱਲਣਗੇ ਤੁਹਾਡੇ ਗੁਆਂਢੀਆਂ ਗੁਆਂਢੀਆਂ ਦੇ ਵੀ। ਫਿਰ ਬੰਦੇ ਬਣ ਜਾਓ, ਜਿੰਨੇ ਕਲਰਕ ਨੇ, ਰੀਡਰ ਨੇ, ਜਿੰਨੇ ਵੀ ਇੱਥੇ ਰੈਵਨਿਊ ਡਿਪਾਰਟਮੈਂਟ 'ਚ ਬੰਦੇ ਕੰਮ ਕਰਦੇ ਨੇ ਰਜਿਸਟਰੀਆਂ ਕਰਾਉਣ ਦਾ, ਭਲੇ ਮਾਨਸ ਬਣ ਜਾਓ ਯਾਰ। ਅੱਜ ਵਿਹਲਾ ਹੋ ਲੈਂਦੇ ਭਗਵੰਤ ਮਾਨ ਨੂੰ, ਜਿਹੜਾ ਇੱਥੇ ਥੋੜ੍ਹਾ ਜਿਹਾ ਉਲਝਿਆ ਹੋਇਆ ਉਹ। ਜਿੱਦਣ ਵਿਹਲਾ ਹੋ ਗਿਆ ਨਾ, ਤੁਹਾਡੇ ਵੱਲ ਹੀ ਆਉਣਾ ਹੁਣ। ਲੈ ਕੇ ਆਵਾਂਗੇ ਯਾਰ, ਅਸੀਂ ਲੈ ਕੇ ਆਵਾਂਗੇ, ਅਸੀਂ ਦੱਸਾਂਗੇ ਯਾਰ। ਨਹੀਂ ਯਾਰ, ਇਮਾਨਦਾਰੀ ਨਾਲ ਕੰਮ ਕਰੀਏ, ਤੁਹਾਨੂੰ ਕੀ ਫਰਕ ਪੈਂਦਾ ਹੈਗਾ? ਕਿਉਂ ਕੋਈ ਦਿੰਦਾ ਠੀਕ ਹੈ, ਨਹੀਂ ਦਿੰਦਾ ਨਾ ਸੀ। ਕੋਈ ਦੇ ਗਿਆ ਥੋੜ੍ਹੇ ਬਹੁਤੇ ਤੁਹਾਨੂੰ ਟਿੱਪ ਦੇ ਗਿਆ ਤਾਂ ਠੀਕ ਹੈਗਾ। ਇਹ ਤੁਸੀਂ ਤਾਂ ਰੇਟ ਹੀ ਰੱਖਦੇ ਸਰ ਚੀਜ਼ਾਂ ਦੇ, ਰੇਟ ਨਾ ਰੱਖੋ, ਲੋਕਾਂ ਦੇ ਕੰਮ ਕਰੀ ਜਾਓ, ਨਾ ਤੰਗ ਕਰੋ ਲੋਕਾਂ ਨੂੰ।